ਹਾਏ ਹਾਏ! ਬਿਲਗਾ ਪੁਲਿਸ ਮੁਰਦਾਬਾਦ! ਆਮ ਲੋਕਾਂ ਨਾਲ ਗੁੰਡਾਗਰਦੀ ਕਰਨ ਵਾਲੀ ਬਿਲਗਾ ਪੁਲਿਸ ਹਾਏ ਹਾਏ! ਹਾਏ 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 ਹਾਏ! ਕਰੋ ਸਿਆਪਾ ਹਾਏ ਹਾਏ! ਹਾਏ ਹਾਏ ਹਾਏ! ਜਨਤਕ ਜਥੇਬੰਦੀਆਂ ਦਾ ਏਕਾ ਜ਼ਿੰਦਾਬਾਦ! ਜ਼ਿੰਦਾਬਾਦ, ਜ਼ਿੰਦਾਬਾਦ! ਹੱਕ ਸੱਚ ਲਈ ਲੜਨ ਵਾਲੇ ਲੋਕਾਂ ਦਾ ਏਕਾ ਜ਼ਿੰਦਾਬਾਦ!
ਜ਼ਿੰਦਾਬਾਦ, ਜ਼ਿੰਦਾਬਾਦ!
ਹੱਕਾਂ ਲਈ ਜੋ ਲੜਦੇ ਲੋਕ
ਜ਼ਿੰਦਾਬਾਦ!
ਹੱਕ ਸੱਚ ਲਈ ਲੜਨ ਵਾਲੇ ਲੋਕਾਂ ਦਾ ਏਕਾ ਜ਼ਿੰਦਾਬਾਦ!
ਜ਼ਿੰਦਾਬਾਦ, ਜ਼ਿੰਦਾਬਾਦ!
ਪੁਲਿਸ ਸਿਆਸੀ ਗੁੰਡਾ ਗੱਠਜੋੜ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੁਲਿਸ ਸਿਆਸੀ ਨਸ਼ਾ ਸਮਗਲਰ ਗੁੰਡਾ ਗੱਠਜੋੜ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਤੂੰ ਵੀ ਬਣਾਉਣਾ।
ਮੁਰਦਾਬਾਦ, ਮੁਰਦਾਬਾਦ!
ਸੀ ਸ਼ਾਮ ਨੂੰ ਜਦੋਂ ਪਤਾ ਲੱਗ ਗਿਆ ਵੀ ਧਰਨਾ ਲੱਗਣਾ, ਚਰਨਜੀਤ ASI, ਇਹ ਤੋਂ ਇਹਦੇ ਕਿਸੇ ਖੂਹ ਤੇ ਕਿਸੇ ਵਿਅਕਤੀ ਨੇ ਤੋਂ ਥੋੜਾ ਰਹਿਣ ਲਈ ਟਾਈਮ ਮੰਗਿਆ, ਮਹੀਨਾ ਜਾਂ 2 ਮਹੀਨੇ, ਬਣਦਿਆਂ ਬਣਦਿਆਂ ਖਰਿਆ 5-6 ਸਾਲ ਨਿਕਲ ਗਏ। ਹੁਣ ਜਦ ਇਹਨੇ ਕਿਹਾ ਵੀ ਮੇਰਾ ਖੂਹ ਵਿਹਲਾ ਕਰੋ, ਤਾਂ ਉਹ ਕਹਿੰਦਾ ਜੀ ਮੇਰਾ ਤਾਂ ਕਬਜ਼ਾ। ਚਰਨਜੀਤ ਥਾਣੇਦਾਰ ਨੇ 28,000 ਰੁਪਏ ਇਹ ਤੋਂ ਲੈ ਲਿਆ, ਤਾਂ ਇਹਦੇ ਖਿਲਾਫ ਪਰਚਾ ਵੀ ਦਰਜ ਕਰ ਦਿੱਤਾ। ਇਹ 6-7 ਦਿਨੀ ਜ਼ਮਾਨਤ ਕਰਾ ਕੇ ਬਾਹਰ ਆਇਆ। ਕਿ ਗਾਲਾਂ ਕੱਢੀਆਂ ਗਈਆਂ ਉਹਨੂੰ। ਜਿੱਦਾਂ ਸਾਨੂੰ ਉਹਨੇ ਦੱਸਿਆ ਵੀ ਮੈਨੂੰ ਕੁਝ ਔਰਤਾਂ ਨੇ ਇਹ ਕਹਿ ਕੇ ਧਮਕੀ ਦਿੱਤੀ ਵੀ ਅਸੀਂ ਆਪਣੇ ਕੱਪੜੇ ਪਾੜ ਕੇ ਤੇਰੇ ਤੇ ਪਰਚਾ ਦਰਜ ਕਰਾਵਾਂਗੇ। ਉਹਦੀ ਦਰਖਾਸਤ ਆਈ, ਅੱਜ ਤਾਈਂ ਕੋਈ ਸੁਣਵਾਈ ਨਹੀਂ। ਇੱਕ ਉੱਥੇ ਦੋਏ ਪਾਰਟੀਆਂ ਸੱਦ ਲਈਆਂ। ਇੱਕ ਪਾਰਟੀ ਸਾਨੂੰ ਮੋਹਤਬਰਾਂ ਨੂੰ ਟੀਚਰਾਂ ਕਰੇ। ਉੱਥੇ ਫੈਸਲਾ ਇਹ ਹੋ ਗਿਆ ਵੀ ਜਿੰਨਾ ਚਿਰ ਤੁਹਾਡਾ ਕੋਈ ਸਮਝੌਤਾ ਨਹੀਂ ਹੁੰਦਾ, ਜ਼ਮੀਨ ਜਿਉਂ ਦੀ ਤਿਉਂ ਪਈ ਰਹਿਣ ਦੇਣ ਦੋਏ ਪਾਰਟੀਆਂ। ਪਰ ਵਿਜੇ ਕੁਮਾਰ ਦਾ ਜਿਹੜਾ ਸਬ ਦਫ਼ਤਰ ਹੈ ਨਾ ਥਾਣੇਦਾਰ ਦਾ, ਉਹ ਔਜਲਿਆਂ ਤੋਂ ਚੱਲਦਾ। ਉਹ ਜ਼ਮੀਨ ਪਾਈ ਗਈ। ਵੱਡੇ ਥਾਣੇਦਾਰ ਕੋਲ ਕੇਸ ਆਇਆ, ਉਹ ਗੋਲੀਆਂ ਰੋੜ੍ਹੀ ਜਾਂਦਾ। ਮੈਂ ਕਹਿਣੇ ਚਾਹੁੰਦਾ ਵੀ ਉਹ ਬੇਈਮਾਨੋ, ਉਹ ਜਿਹਨੇ 15,000। ਇੱਕ ਜਿਹੜਾ ਲੜਾਈ ਵਾਲਾ ਮਸਲਾ ਸੀ, ਉਹ ਅੰਦਰ ਬਿਆਨ ਲਿਖਾਉਣ ਲੱਗੇ ਆ, ਉਹ ਪੈਰਲਲ ਬਣਦੀ ਕਾਰਵਾਈ ਜਿਹੜੀ ਦੂਜੀ ਧਿਰ ਤੇ ਉਹ ਹੁਣੇ ਬਿਆਨ ਰੱਖ ਕੇ ਦੂਜਿਆਂ ਦੀ ਉਹ ਪੈਰਲਲ ਕਾਰਵਾਈ ਹੋ ਜੂ। ਜਿਹੜਾ ਜ਼ਮੀਨ ਵਾਲਾ ਕੇਸ ਆ ਤੇ ਜਿਹੜਾ ਜਾਤੀ ਸੂਚਕ ਸ਼ਬਦ ਵਰਤੇ ਆ, ਉਹਦਾ ਦੋਹਾਂ ਪਾਰਟੀਆਂ ਨੂੰ ਸਵੇਰ ਦਾ 10 ਵਜੇ ਐਸਐਚਓ ਸਾਹਿਬ ਨੇ ਟਾਈਮ ਦੇ ਦਿੱਤਾ, ਖੁਦ ਡੀਲ ਕਰਨਗੇ ਇਹਨੂੰ। ਤੀਜੀ ਗੱਲ, ਜਿਨ੍ਹਾਂ ਥਾਣੇਦਾਰਾਂ ਨੇ ਜੇਤੋਂ ਜੇਤੋਂ ਵੀ ਪੈਸੇ ਲਏ ਆ, ਬੂਟਾ ਸਿੰਘ ਤੋਂ 28,000 ਰੁਪਈਆ, 25,000 ਰੁਪਈਆ ਲਿਆ ਔਜਲਿਆਂ ਤੋਂ, ਜਾਂ ਹੋਰ ਵੀ ਜਿਹਦੇ ਪੈਸਿਆਂ ਦਾ ਰੌਲਾ, ਉਹ ਪੈਸੇ ਥਾਣੇਦਾਰਾਂ ਤੋਂ ਵਾਪਸ ਕਰਾਏ ਜਾਣਗੇ, ਇਹ ਫੈਸਲਾ ਹੋ ਗਿਆ। ਥੰਮੂਵਾਲ ਜੀ ਦਾ ਕੇਸ ਆ, ਉਹ ਐਸਐਚਓ ਸਾਹਿਬ ਖੁਦ ਡੀਲ ਕਰਨਗੇ। ਇੱਕ ਤਲਵਣ ਵਾਲਾ ਕੇਸ ਆ, ਜਿਹਦੀ ਇਹ ਤਲਜਿੰਦਰ ਸਿੰਘ ਨੇ ਪੁੱਟ ਕੀਤਾ ਸੀ, ਉਹ ਐਸਐਚਓ ਸਾਹਿਬ ਨੇ ਟਾਈਮ ਦੇ ਦਿੱਤਾ ਪਰਸੋਂ ਦਾ। ਉਹ ਪਰਸੋਂ ਨੂੰ ਦੋਏ ਪਾਰਟੀਆਂ ਸੱਦ ਕੇ ਰਾਜੀਨਾਮਾ ਹੁੰਦਾ ਹੋ ਰਾਜੀਨਾਮਾ ਹੋ ਜੂ, ਨਹੀਂ ਬਣਦੀ ਕਾਰਵਾਈ ਹੋ ਜੂ। ਤੇ ਸਾਡੇ ਸਾਰੇ ਸਾਥੀਆਂ ਦਾ ਇਹ ਵਿਚਾਰ ਆ, ਅਸੀਂ ਤਾਂ ਇਹ ਕਹਿੰਦੇ ਸੀ ਵੀ ਇਹ ਜਿਹੜੀ ਹੰਸਾਂ ਦੀ ਜੋੜੀ ਚਰਨਜੀਤ ਤੇ ਵਿਜੇ ਜੀ, ਵੀ ਇੱਥੋਂ ਇਹਨਾਂ ਨੂੰ ਚੱਲਦਾ ਕਰੋ। ਪਰ ਸਾਡੇ ਅੱਜ ਦੇ ਮੁਜ਼ਾਹਰੇ ਦੇ ਵਿੱਚ ਗੁਰਾਇਆ ਥਾਣੇ ਵਾਲੇ ਵੀ ਆਏ ਹੋਏ ਆ ਸਾਥੀ ਜਸਵਿੰਦਰ ਢੇਸੀ ਹੁਣੀ, ਇਹ ਕਹਿੰਦੇ ਭਰਾਵਾ ਸਾਨੂੰ ਬਖਸ਼ੋ, ਸਾਡੇ ਵੱਲ ਨਾ ਕੱਢੋ। ਫਿਲੌਰ ਵਾਲੇ ਕਹਿੰਦੇ ਸਾਨੂੰ ਬਖਸ਼ੋ, ਸਾਡੇ ਵੱਲ ਨਾ ਕੱਢੋ। ਹੁਣ ਫੈਸਲਾ ਇਹ ਹੋਇਆ ਵੀ ਅਸੀਂ ਇਹਨਾਂ ਨੂੰ ਇੱਥੇ ਹੀ, ਜਿੱਦਾਂ ਢੇਸੀ ਨੇ ਪਹਿਲਾਂ ਕੀਤਾ ਸੀ, ਵੀ ਇੱਥੇ ਹੀ ਐਨ ਪੂਰੇ ਬੰਦੇ ਬਣਾ ਕੇ ਰੱਖਾਂਗੇ। ਹੁਣ ਇਹ ਪੈਸਾ ਲੈਣ ਤੋਂ ਪਹਿਲਾਂ ਕਿਸ ਤੋਂ ਲੱਖ ਵਾਰੀ ਸੋਚਣਗੇ। ਬੇਨਤੀ ਅਸੀਂ ਥਾਣਾ ਗੁਰਾਇਆ ਤੋਂ ਇੰਸਪੈਕਟਰ ਸਾਹਿਬ ਆਏ ਆ, ਅਸੀਂ ਬੇਨਤੀ ਇਹਨਾਂ ਨੂੰ ਇਹ ਕੀਤੀ ਵੀ ਸਾਡੇ ਨਾਲ ਵਾਅਦੇ ਉਹ ਕਰਿਓ ਜਿਹੜੇ ਤੁਸੀਂ ਪੂਰੇ ਕਰਨੇ ਆ। ਸਾਡੇ ਨਾਲ ਜੋ ਗੱਲਬਾਤ ਹੋਈ ਆ, ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕੀਤੀ ਆ, ਉਹ ਤੁਹਾਨੂੰ ਬਿਲਗੇ ਵਾਲੇ ਇੰਸਪੈਕਟਰ ਹੋਣ ਜਾਂ ਗੁਰਾਇਆ ਵਾਲੇ ਫੈਸਲਾ ਕਰ ਲੈਣ ਵੀ ਤੁਹਾਨੂੰ ਭਰੋਸਾ ਦਿਵਾਉਣ ਵੀ ਜੇ ਇਹ ਮਸਲੇ, ਇੱਕ ਦਾ ਤਾਂ ਕੁਇਕ ਐਕਸ਼ਨ ਹੋ ਗਿਆ ਹੁਣੇ ਹੀ, ਪੈਸਿਆਂ ਦਾ ਫੈਸਲਾ ਹੋ ਗਿਆ ਬਈ ਕਿੰਨੇ। ਤੀਜਾ ਇੱਕ ਇਹ ਆ ਬਈ ਇੱਥੇ ਕਈ ਔਰਤਾਂ ਪਿੱਟ ਰਹੀਆਂ ਵੀ ਸਾਡੇ ਬੱਚਿਆਂ ਤੇ ਨਜਾਇਜ਼ ਜਿਹੜੇ ਆ ਉਹ ਪਰਚੇ ਹੋਏ ਆ। ਉਹ ਵੀ ਅਸੀਂ ਇਹਨਾਂ ਨੂੰ ਬੇਨਤੀ ਕੀਤੀ ਆ ਵੀ ਜਿਨ੍ਹਾਂ ਦੇ ਪਰਚੇ ਹੋਏ ਆ, ਤੁਸੀਂ ਇਨਕੁਆਇਰੀ ਕਰਕੇ ਜੇ ਕਿਸੇ ਤੇ ਤੁਹਾਨੂੰ ਲੱਗਦਾ ਵੀ ਨਜਾਇਜ਼ ਹੋਇਆ ਤਾਂ ਉਹਨੂੰ ਕੱਢਣ ਦੀ ਕੋਸ਼ਿਸ਼ ਕਰੋ। ਇਹਨਾਂ ਨੇ ਸਾਨੂੰ ਇਹ ਭਰੋਸਾ ਦਵਾਇਆ ਵੀ ਅਸੀਂ ਤੁਹਾਡੇ ਸਾਰੇ ਜਿਹੜੇ ਆ ਇਹ ਗੱਲਾਂ ਇੱਥੇ ਅਸੀਂ ਮੰਨਦੇ ਆ। ਤੇ ਮੈਂ ਬੇਨਤੀ ਕਰਦਾ ਕਿ ਹੁਣ ਫੈਸਲਾ ਕਰ ਲੈਣ, ਇੱਕੋ ਹੀ ਰੈਂਕ ਦੇ ਆ ਦੋਏ ਅਧਿਕਾਰੀ, ਤੇ ਸਾਨੂੰ ਭਰੋਸਾ ਕਿਹਨਾਂ ਨੂੰ ਦੇਣਾ। ਇੰਸਪੈਕਟਰ ਸਿਕੰਦਰ ਸਿੰਘ ਜੀ ਤੁਹਾਡੇ ਨਾਲ ਗੱਲਬਾਤ ਸਾਂਝੀ ਕਰਨ।
ਬੰਦੇ ਚੱਲ ਕੇ ਆਏ ਆ।
ਬੜੀ ਗਰਮੀ ਦੇ ਵਿੱਚ ਤੁਸੀਂ ਬੈਠੇ ਹੋ। ਕੋਈ ਜਦੋਂ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਤਾਂ ਹੀ ਇੰਨਾ ਇਕੱਠ ਹੁੰਦਾ ਜਾਂ ਕੋਈ ਆਪਣੀ ਪ੍ਰੋਬਲਮ ਦੱਸਣ ਵਾਸਤੇ ਆਉਂਦਾ ਆ। ਜਿੰਨੇ ਵੀ ਅੱਜ ਸਤਿਕਾਰਯੋਗ ਕਾਮਰੇਡ ਸਾਹਿਬ ਨਾਲ ਆਏ ਸੀਗੇ ਆਪਣੇ ਬੰਦੇ, ਉਹ ਸਾਰਿਆਂ ਨੇ ਆਪਣੇ ਦੁੱਖ ਜ਼ਾਹਰ ਕੀਤੇ ਨੇ। ਉਹ ਸਾਰੇ ਬਰੀਕੀ ਨਾਲ ਜਿਹੜੇ ਹੈਗੇ ਇੰਸਪੈਕਟਰ ਸਾਹਿਬ ਦੇਖਣਗੇ, ਜੋ ਵੀ ਸੱਚ ਹੈਗਾ ਇਨਕੁਆਇਰੀ ਕਰਕੇ। ਇੱਕ ਤਾਂ ਹੁਣੇ ਉਹ ਪਰਚਾ ਆਪਣੇ ਕਾਰਵਾਈ ਕਰਨ ਲੱਗੇ ਨੇ, ਜੋ ਬਿਆਨ ਲਿਖ ਰਹੇ ਨੇ ਉਹਦੇ ਮੁਤਾਬਕ ਜੋ ਸੱਚਾਈ ਉਹ ਇਮੀਡੀਏਟ ਕਾਰਵਾਈ ਕਰਨਗੇ। ਦੂਜੇ ਜਿਹੜੇ ਮਸਲੇ ਹੈਗੇ ਨੇ ਉਹ ਵੀ ਸਾਰੇ ਵੈਰੀਫਾਈ ਕਰਕੇ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਆ, ਜੋ ਵੀ ਸੱਚ ਹੈਗਾ ਉਹ ਕਰ ਦੇਣਗੇ। ਤੇ ਬਾਕੀ ਅੱਗੇ ਤੋਂ ਵੀ ਦੇਖੋ, ਜਿਹੜਾ ਨਸ਼ੇ ਦਾ ਦੌਰ ਚੱਲ ਰਿਹਾ, ਇਹਦੇ ਵਿੱਚ ਬੰਦੇ ਉਹੋ ਹੀ ਫੜੇ ਜਾਂਦੇ ਨੇ ਕਿ ਜਿਹੜੇ ਮਾੜਾ ਮੋਟਾ ਕੋਈ ਕੰਮ ਕਰਦੇ ਨੇ। ਫਿਰ ਵੀ ਜਿਹਦਾ ਕੋਈ ਤਾਂ ਜਾਸਤੀ ਹੋਈ ਹੈ ਨਾ, ਉਹਦੇ ਬਾਰੇ ਵੀ ਵੈਰੀਫਾਈ ਕਰ ਲੈਣਗੇ ਇੰਸਪੈਕਟਰ ਸਾਹਿਬ, ਜੋ ਸੱਚਾਈ ਹੈਗੀ ਉਹ ਹੀ ਹੋਏਗੀ। ਠੀਕ ਹੈ ਜੀ। ਬਾਕੀ ਜਿਹਦੀ ਕੋਈ ਜਾਮਾ ਤਲਾਸ਼ੀ ਵਗੈਰਾ ਪਈ ਹੈ ਨਾ, ਉਹ ਇੰਸਪੈਕਟਰ ਸਾਹਿਬ ਨੂੰ ਮਿਲਣ। ਕਈ ਵਾਰੀ ਇਹਨਾਂ ਦੇ ਨੌਲੇਜ 'ਚ ਨਹੀਂ ਹੁੰਦਾ ਗੱਲਾਂ। ਹੁਣ SHO ਜਿਹੜਾ ਹੈਗਾ ਨਾ, ਕਈ ਕੋਰਸ ਤੇ ਵੀ ਗਏ ਸੀਗੇ, ਛੁੱਟੀ ਵੀ 5-6 ਦਿਨ ਦੀ ਗਏ ਸੀਗੇ, ਉਹਦੇ ਦੌਰਾਨ ਇਹਨਾਂ ਦੇ ਕਈ ਗੱਲਾਂ ਨਹੀਂ ਨੌਲੇਜ ਦੇ ਵਿੱਚ ਆਈਆਂ ਹੈਗੀਆਂ। ਉਹ ਜਿਹੜੀਆਂ ਦੱਸਤੀਆਂ ਨੇ ਉਹ ਅੱਜ ਇਹ ਕਲੀਅਰ ਕਰ ਲੈਣਗੇ। ਜੇ ਕਿਸੇ ਦੀ ਕੋਈ ਜਾਮਾ ਤਲਾਸ਼ੀ ਆ ਜਾਂ ਕੋਈ ਮੋਬਾਈਲ ਵਗੈਰਾ, ਉਹ ਦੇ ਦੇਣਗੇ ਅੱਜ, ਜਿਹਦੇ ਕੋਲ ਪਿਆ ਹੈਗਾ ਦਵਾ ਦੇਣਗੇ।
ਕਾਮਰੇਡ ਸੰਤੋਖ ਸਿੰਘ ਬਿਲਗਾ, ਮੈਂਬਰ ਸੂਬਾ ਕਮੇਟੀ, ਭਾਰਤੀ ਇਨਕਲਾਬੀ ਮਾਰਕਸਵਾਦੀ ਪਾਰਟੀ। ਅਸੀਂ ਪਿਛਲੇ ਦਿਨਾਂ ਦੇ ਵਿੱਚ ਸੋਸ਼ਲ ਮੀਡੀਆ ਤੇ ਬਿਲਗੇ ਪੁਲਿਸ ਦੀਆਂ ਬੇਈਮਾਨੀਆਂ, ਭ੍ਰਿਸ਼ਟਾਚਾਰ, ਕਰਪਸ਼ਨ, ਧੱਕੇਸ਼ਾਹੀ, ਉਹਦੇ ਖਿਲਾਫ ਪਹਿਲਾਂ SHO ਸਾਹਿਬ ਬਿਲਗਾ ਦੇ ਵੀ ਧਿਆਨ ਵਿੱਚ ਗੱਲਾਂ ਲਿਆਂਦੀਆਂ, ਪਰ ਸਾਡੀਆਂ ਗੱਲਾਂ ਵੱਲ ਕੋਈ ਧਿਆਨ ਨਹੀਂ ਦਿੱਤਾ ਗਿਆ। ਅਸੀਂ ਪਿਛਲੇ ਦਿਨਾਂ ਦੇ ਵਿੱਚ ਐਲਾਨ ਕੀਤਾ ਸੀ ਕਿ ਜੇ ਪੁਲਿਸ ਨੇ ਆਪਣੇ ਆਪ ਨੂੰ ਮੋੜ ਨਾ ਕੱਟਿਆ ਤਾਂ ਅਸੀਂ ਬਿਲਗੇ ਜਿਹੜਾ ਥਾਣੇ ਮੂਹਰੇ 30 ਮਈ ਨੂੰ, ਜੂਨ ਨੂੰ ਉਹ ਧਰਨਾ ਲਾਵਾਂਗੇ। ਅੱਜ ਅਸੀਂ ਬਿਲਗਾ ਦੇ ਨਗਰ ਪੰਚਾਇਤ ਦੇ ਦਫ਼ਤਰ ਦੇ ਸਾਹਮਣੇ ਇਕੱਠੇ ਹੋ ਕੇ ਪਿੰਡ ਦੇ ਵਿੱਚ ਮਾਰਚ ਕਰਕੇ ਇੱਥੇ ਧਰਨਾ ਦਿੱਤਾ। ਧਰਨੇ ਦਾ ਮੇਨ ਕਾਰਨ ਇਹ ਆ ਵੀ ਛੋਟ ਛੋਟੀਆਂ ਗੱਲਾਂ ਆਮ ਲੋਕਾਂ ਦੀਆਂ, ਉਹ ਮਸਲੇ ਹੱਲ ਨਹੀਂ ਹੋ ਰਹੇ। ਤਾਂ ਇੱਥੇ ਜਿਹੜੇ ਦੋ ASI ਆ, ਵਿਜੇ ਕੁਮਾਰ ਤੇ ਦੂਸਰਾ ਚਰਨਜੀਤ ਸਿੰਘ, ਇਹ ਸ਼ਰੇਆਮ ਭ੍ਰਿਸ਼ਟਾਚਾਰ ਦੀਆਂ ਧੜੀਆਂ ਤੋਲੀਆਂ ਆ। ਇੱਥੇ ਸਾਡੇ ਧਰਨੇ ਦੇ ਵਿੱਚ ਕੋਈ ਬੀਬੀ ਕਹਿੰਦੀ ਆ ਮੇਰੇ ਤੋਂ 5000 ਲੈ ਆਇਆ, ਕੋਈ ਕਹਿੰਦੀ ਮੇਰੇ ਤੋਂ 3000 ਲੈ ਆਇਆ, ਕੋਈ ਕਹਿੰਦੀ ਮੇਰੇ ਤੋਂ ਮੇਰਾ ਮੋਬਾਈਲ ਰੱਖ ਲਿਆ। ਵਿਜੇ ਕੁਮਾਰ ਇਦਾਂ ਦਾ ਸਾਥੀ ਵੀ ਜਿਹਨੇ ਪਿਛਲੇ ਦਿਨਾਂ ਦੇ ਵਿੱਚ ਐਕਸੀਡੈਂਟ ਹੋ ਗਿਆ, ਦੋਹਾਂ ਧਿਰਾਂ ਦਾ ਫੈਸਲਾ ਹੋ ਗਿਆ, ਟਰੈਕਟਰ ਟਰਾਲੀ ਛੱਡਣ ਲਈ 1 ਲੱਖ ਰੁਪਈਆ ਮੰਗਿਆ ਗਿਆ। ਚਰਨਜੀਤ ਕਿਸੇ ਤੋਂ 28,000 ਲੈ ਲਿਆ, ਕਿਸੇ ਤੋਂ 30,000 ਲੈ ਲਿਆ, ਕਿਸੇ ਤੋਂ 15,000 ਲੈ ਲਿਆ, ਜਾਣੀ ਇਹ ਹਾਲਤਾਂ ਬਣੀਆਂ ਆ। ਅਸੀਂ ਇਸ ਭ੍ਰਿਸ਼ਟਾਚਾਰ ਦੇ ਖਿਲਾਫ ਲੋਕਾਂ ਦੇ ਜਿਹੜੇ ਮਸਲੇ ਸੀ ਉਹਦਾ ਅੱਜ ਧਰਨਾ ਦਿੱਤਾ ਵੱਡੀ ਵੱਡੀ ਪੱਧਰ ਤੇ। ਉਪਰੰਤ ਇੰਸਪੈਕਟਰ ਸਿਕੰਦਰ ਸਿੰਘ, ਜਿਹਦੀ DSP ਸਾਹਿਬ ਫਿਲੌਰ ਨੇ ਡਿਊਟੀ ਲਾਈ ਆ, ਉਹਨੇ ਆਣ ਕੇ ਸਾਡੀ ਗੱਲ ਸੁਣੀ ਆ ਤੇ ਜਿਹੜੇ ਕੁਛ ਮਸਲੇ ਆ ਜਿਹੜੇ ਜਲਦੀ ਹੱਲ ਹੋਣ ਵਾਲੇ ਆ, ਉਹ ਨਹੀਂ ਸਾਨੂੰ ਭਰੋਸਾ ਦਿੱਤਾ। ਅਸੀਂ ਮੀਟਿੰਗ ਦਾ ਡੈਪੂਟੇਸ਼ਨ ਗਏ ਸੀ ਅੰਦਰ, ਉਹਨੇ ਭਰੋਸਾ ਦਿੱਤਾ ਵੀ ਅਸੀਂ ਕੁਛ ਮਸਲੇ ਜਿਹੜੇ ਆ ਉਹ ਤੁਹਾਡੇ ਇਹਨਾਂ ਦਿਨਾਂ 'ਚ ਹੱਲ ਕਰ ਦੇਣਗੇ। ਦੋ ਤਿੰਨ ਮਸਲੇ ਤਾਂ ਅੱਜ ਨਹੀਂ ਮੌਕੇ ਤੇ ਜਿਹੜੇ ਬਿਆਨ ਲੈ ਕੇ ਜੋ ਵੀ ਉਹਦੀ ਕਾਰਵਾਈ ਕਰਨੀ ਸੀ ਕਰਕੇ ਸ਼ੁਰੂ ਕਰ ਦਿੱਤੀ ਆ ਔਰ ਸਾਨੂੰ ਬਾਕੀ ਵੀ ਇਹ ਭਰੋਸਾ ਦਿੱਤਾ ਵੀ 2 ਜਾਂ 3 ਦਿਨ ਦੇ ਵਿੱਚ ਜਿਹੜੇ ਬਾਕੀ ਵੀ ਅਸੀਂ ਮਸਲੇ ਤੁਹਾਡੇ ਹੱਲ ਕਰ ਦਿੰਦੇ ਆ। ਆ ਜਿਹੜੀਆਂ ਇੱਥੇ ਧਰਨੇ 'ਚ ਆਈਆਂ ਬੀਬੀਆਂ, ਮਜ਼ਦੂਰ ਬੀਬੀਆਂ, ਉਹਨੇ ਐਨ ਰੋ ਰੋ ਕੇ ਆਪਣੀਆਂ ਕਹਾਣੀਆਂ ਦੱਸੀਆਂ ਕਿ ਸਾਡੇ ਨਾਲ ਪੁਲਿਸ ਥੱਲੇ ਆਹ ਕਰਦੀ ਆ। ਐਸਐਚਓ ਸਾਹਿਬ ਨੇ ਇਹ ਭਰੋਸਾ ਦਵਾਇਆ। ਅਸੀਂ ਤਾਂ ਪਹਿਲਾਂ ਮੰਗ ਕਰਦੇ ਸੀ ਵੀ ਇਹਨਾਂ ਨੂੰ ਇੱਥੋਂ ਬਦਲਿਆ ਜਾਵੇ, ਪਰ ਅਸੀਂ ਇਹ ਕਹਿੰਦੇ ਹੁੰਦੇ ਆ ਵੀ ਜਿਹੜੇ ਜੋ ਇੱਥੇ ਇਹ ਕੰਜਰਖਾਨਾ ਕਰਦੇ ਨੇ, ਦੂਜਿਆਂ ਥਾਣਿਆਂ 'ਚ ਵੀ ਇਹ ਕਰਨਾ। ਪਰ ਹੁਣ ਅਸੀਂ ਅੱਜ ਬੜੀ ਜ਼ਿੰਮੇਵਾਰੀ ਨਾਲ ਕਹਿਣਾ ਚਾਹੁੰਦੇ ਆ ਵੀ ਇਹ ਜਿਹੜਾ ਚਾਹੇ ਹੋਰ ਵੀ ਕੋਈ ਪੁਲਿਸ ਅਧਿਕਾਰੀ ਆ, ਇਹ ਖਾਸ ਤੌਰ ਤੇ ਵਿਜੇ ਤੇ ਚਰਨਜੀਤ ਨੂੰ ਹੁਣ ਬੇ ਕਿਸੇ ਕੋਲੋਂ ਪੈਸਾ ਫੜਨਾ ਸੋਚ ਸਮਝ ਕੇ ਫੜੇ। ਅੱਜ ਇਹ ਇੰਸਪੈਕਟਰ ਸਿਕੰਦਰ ਸਿੰਘ ਦੀ ਭਰੋਸਾ ਦੇਣ ਤੋਂ ਬਾਅਦ ਅਸੀਂ ਇਹ ਧਰਨਾ